ਸਵਾਗਤ ਹੈ ਜੀ। ਅੱਜ ਆਪਾਂ ਬੰਦਗੀ ਨਾਮਾ ਦੇ ਦੋ ਬਹੁਤ ਖਾਸ ਅਧਿਆਇਆਂ ਤੇ ਗੱਲਬਾਤ ਕਰਾਂਗੇ।
ਹਾਂਜੀ।
ਇਹ ਨੇ ਅਧਿਆਇ 15, ਜੋ ਮਨੁੱਖੀ ਕਮਜ਼ੋਰੀਆਂ ਬਾਰੇ ਹੈ, ਤੇ ਅਧਿਆਇ 16, guru puja ਦੇ ਸੰਕਲਪ ਤੇ। ਕੋਸ਼ਿਸ਼ ਕਰਾਂਗੇ ਕਿ ਇਹਨਾਂ ਡੂੰਘੇ ਵਿਚਾਰਾਂ ਦੀ ਤਹਿ ਤੱਕ ਜਾਈਏ ਤੇ ਸਮਝੀਏ ਕਿ ਇਹ ਸਾਡੇ ਲਈ ਕੀ ਅਰਥ ਰੱਖਦੇ ਨੇ।
ਬਿਲਕੁਲ, ਇਹ ਦੋਵੇਂ ਵਿਸ਼ੇ ਬਹੁਤ ਅਹਿਮ ਨੇ।
ਤਾਂ ਸ਼ੁਰੂ ਕਰਦੇ ਹਾਂ ਮਨੁੱਖੀ ਕਮਜ਼ੋਰੀਆਂ ਦੇ ਵਿਚਾਰ ਤੋਂ। ਸਰੋਤਾਂ ਵਿੱਚ ਨਾ ਇੱਕ ਬੜਾ ਦਿਲਚਸਪ ਜ਼ਿਕਰ ਹੈ ਉਮਰ ਖਯਾਮ ਦਾ।
ਅੱਛਾ।
ਹਾਂ, ਉਹ ਪੁੱਛਦੇ ਨੇ ਕਿ ਕੋਈ ਹੈ ਜਿਹੜਾ ਗੁਨਾਹ ਤੋਂ ਬਿਨਾਂ ਹੋਵੇ? ਕੋਈ ਐਸਾ ਜੀਵ ਆ ਜਿਸ ਨੇ ਕਦੇ ਗੁਨਾਹ ਨਾ ਕੀਤਾ ਹੋਵੇ?
ਬਹੁਤ ਸਿੱਧਾ ਤੇ ਤਿੱਖਾ ਸਵਾਲ ਹੈ ਇਹ। ਇਹ ਮਨੁੱਖੀ ਹੋਣ ਦੀ ਸੱਚਾਈ ਵੱਲ ਇਸ਼ਾਰਾ ਕਰਦਾ ਹੈ। ਤੇ ਦੇਖੋ, ਇਹ ਸਿਰਫ ਕੋਈ ਕਵੀ ਦੀ ਗੱਲ ਨਹੀਂ, ਇਸੇ ਗੱਲ ਨੂੰ ਤਾਂ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਬਾਰ-ਬਾਰ ਕਿਹਾ ਗਿਆ ਹੈ। ਗੁਰੂ ਅਰਜਨ ਦੇਵ ਜੀ ਦਾ ਫਰਮਾਨ ਹੈ ਨਾ, ਮਾਟੀ ਕਾ ਕਿਆ ਥੋਪੈ ਸੁਆਮੀ, ਮਾਣਸ ਕੀ ਗਤ ਇਹੀ।
ਹਾਂਜੀ।
ਮਤਲਬ ਇਨਸਾਨ ਦੀ ਹਾਲਤ ਉਸ ਦੀ ਫਿਤਰਤ ਹੀ ਐਸੀ ਹੈ, ਉਹ ਭੁੱਲ ਜਾਂਦਾ ਹੈ, ਕਮਜ਼ੋਰੀਆਂ ਉਹਦੇ ਸੁਭਾਅ 'ਚ ਨੇ।
ਅੱਛਾ, ਤਾਂ ਮਤਲਬ ਕਮਜ਼ੋਰ ਹੋਣਾ ਕੋਈ ਅਜੀਬ ਗੱਲ ਨਹੀਂ, ਇਹ ਤਾਂ ਇਨਸਾਨ ਹੋਣ ਦਾ ਹਿੱਸਾ ਹੀ ਆ।
ਹਾਂਜੀ, ਇੱਕ ਤਰ੍ਹਾਂ ਨਾਲ ਇਹੀ ਗੱਲ ਹੈ।
ਪਰ ਫਿਰ ਇਹ ਲਿਖਤਾਂ ਕਹਿੰਦੀਆਂ ਨੇ ਕਿ ਕਮਜ਼ੋਰੀਆਂ ਸਿਰਫ ਸੁਭਾਅ ਨਹੀਂ, ਇਹ ਤਾਂ ਜਨਮ ਮਰਨ ਦੇ ਚੱਕਰ ਦਾ ਕਾਰਨ ਵੀ ਨੇ।
ਬਿਲਕੁਲ।
ਤੇ ਅਸਲ 'ਚ ਇਨਸਾਨੀ ਜ਼ਿੰਦਗੀ ਦਾ ਮਕਸਦ ਇਹਨਾਂ ਉੱਪਰ ਜਿੱਤ ਪਾਉਣਾ ਹੈ, ਆਪਣੇ ਆਪ ਨੂੰ ਪਾਕ ਕਰਨਾ ਹੈ। ਇੱਕ ਉਦਾਹਰਣ ਵੀ ਦਿੱਤੀ ਹੈ, ਬੜੀ ਸੋਹਣੀ, ਕਿ ਜਿਵੇਂ ਬਿਮਾਰ ਨੂੰ ਹਸਪਤਾਲ ਚਾਹੀਦਾ ਹੈ, ਤੰਦਰੁਸਤ ਨੂੰ ਨਹੀਂ, ਉਵੇਂ ਹੀ ਜਿਹੜੀ ਰੂਹ ਕਮਜ਼ੋਰੀਆਂ ਤੋਂ ਮੁਕਤ ਹੋ ਜਾਂਦੀ ਹੈ, ਉਹ ਇਸ ਜਨਮ ਮਰਨ ਦੇ ਗੇੜ ਤੋਂ ਵੀ ਆਜ਼ਾਦ ਹੋ ਜਾਂਦੀ ਹੈ।
ਹਾਂ, ਦਰੁਸਤ ਫਰਮਾਇਆ, ਬਹੁਤ ਵਧੀਆ ਉਦਾਹਰਣ ਹੈ। ਤੇ ਇਸ ਮੁਕਤੀ ਵੱਲ, ਜਾਂ ਕਹਿ ਲਓ ਆਤਮਿਕ ਸ਼ੁੱਧਤਾ ਵੱਲ ਪਹਿਲਾ ਕਦਮ ਤੇ ਸ਼ਾਇਦ ਸਭ ਤੋਂ ਜ਼ਰੂਰੀ ਵੀ, ਉਹ ਹੈ ਆਪਣੀਆਂ ਕਮਜ਼ੋਰੀਆਂ ਬਾਰੇ ਜਾਣੂ ਹੋਣਾ, ਪੂਰੀ ਤਰ੍ਹਾਂ ਸੁਚੇਤ।
ਜੇ ਸਾਨੂੰ ਪਤਾ ਹੀ ਨਹੀਂ ਕਿ ਅਸੀਂ ਕਿੱਥੇ ਗਲਤ ਹਾਂ,
ਤਾਂ ਸੁਧਾਰ ਕਿਵੇਂ ਹੋਵੇਗਾ? ਉਸੇ ਗ੍ਰੰਥ 'ਚ ਇੱਕ ਹੋਰ ਮਿਸਾਲ ਹੈ, ਕੋਈ ਬੰਦਾ ਬਿਮਾਰ ਹੈ, ਪਰ ਜੇ ਉਹ ਮੰਨੇ ਹੀ ਨਾ ਕਿ ਉਹ ਬਿਮਾਰ ਹੈ ਜਾਂ ਉਸ ਨੂੰ ਪਤਾ ਹੀ ਨਾ ਹੋਵੇ, ਤਾਂ ਉਹ ਇਲਾਜ ਕਿਵੇਂ ਕਰਵਾਏਗਾ?
ਤਾਂ
ਬਿਲਕੁਲ। ਤੇ ਇਸੇ ਤਰ੍ਹਾਂ ਜੇ ਅਸੀਂ ਆਪਣੀਆਂ ਕਮੀਆਂ ਨੂੰ, ਗੁੱਸਾ, ਲਾਲਚ, ਹੰਕਾਰ, ਮਤਲਬ ਜਿਹਨੂੰ ਆਪਾਂ ਹਉਮੈ ਕਹਿ ਸਕਦੇ ਹਾਂ, ਜੇ ਅਸੀਂ ਇਹਨਾਂ ਤੋਂ ਅਣਜਾਣ ਆ, ਤਾਂ ਫਿਰ ਇਹਨਾਂ ਤੋਂ ਉੱਪਰ ਉੱਠਣ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ।
ਸਹੀ ਗੱਲ ਹੈ, ਜਾਗਰੂਕਤਾ ਬਹੁਤ ਜ਼ਰੂਰੀ ਹੈ। ਤੇ ਇੱਥੇ ਨਾ ਅੰਦਰੂਨੀ ਆਵਾਜ਼ ਦਾ ਜ਼ਿਕਰ ਵੀ ਆਉਂਦਾ ਹੈ, ਜ਼ਮੀਰ ਦਾ।
ਹਾਂਜੀ, ਬਹੁਤ ਅਹਿਮ ਨੁਕਤਾ ਹੈ ਇਹ।
ਕਿ ਸਾਨੂੰ ਇੱਕ ਅੰਦਰੂਨੀ ਗਾਈਡ ਮਿਲਿਆ ਹੋਇਆ ਹੈ, ਇੱਕ ਦੋਸਤ ਜੋ ਸਾਨੂੰ ਟੋਕਦਾ ਰਹਿੰਦਾ ਹੈ ਜਦੋਂ ਅਸੀਂ ਗਲਤ ਹੁੰਨੇ ਆ। ਪਰ ਜੇ ਅਸੀਂ ਉਸ ਦੋਸਤ ਦੀ ਸੁਣੀਏ ਹੀ ਨਾ, ਵਾਰ-ਵਾਰ ਅਣਸੁਣਿਆ ਕਰੀ ਜਾਈਏ, ਫਿਰ ਕੀ?
ਫਿਰ ਉਹੀ ਹੁੰਦਾ ਹੈ ਜੋ ਕਿਸੇ ਵੀ ਚੰਗੇ ਸਲਾਹਕਾਰ ਨਾਲ ਹੁੰਦਾ ਹੈ, ਜਦੋਂ ਉਹਦੀ ਸਲਾਹ ਰੱਦੀ ਦੀ ਟੋਕਰੀ 'ਚ ਜਾਂਦੀ ਰਹੇ, ਉਹ ਆਵਾਜ਼ ਹੌਲੀ ਪੈ ਜਾਂਦੀ ਹੈ। ਬੰਦਗੀ ਨਾਮਾ ਚੇਤਾਵਨੀ ਦਿੰਦਾ ਹੈ ਕਿ ਜਦੋਂ ਜ਼ਮੀਰ ਨੂੰ ਦਬਾਇਆ ਜਾਂਦਾ ਹੈ ਤਾਂ ਅਖੀਰ ਉਹ ਬੋਲਣੋਂ ਹਟ ਜਾਂਦੀ ਹੈ, ਚੁੱਪ ਹੋ ਜਾਂਦੀ ਹੈ।
ਤੇ ਲਿਖਿਆ ਹੈ ਕਿ ਉਹ ਬੰਦਾ ਬਦਕਿਸਮਤ ਹੈ ਜਿਸ ਦੀ ਜ਼ਮੀਰ ਹਾਰ ਕੇ ਬਹਿ ਗਈ ਹੋਵੇ। ਉਹਦੀ ਹਾਲਤ ਉਸ ਗੱਡੀ ਵਰਗੀ ਹੋ ਜਾਂਦੀ ਹੈ ਜਿਸ ਦੀਆਂ ਬ੍ਰੇਕਾਂ ਫੇਲ ਹੋਣ।
ਅੱਛਾ।
ਫੇਰ ਤਾਂ ਰਸਤੇ 'ਚ ਹਾਦਸੇ, ਭਟਕਣਾ, ਖੱਜਲ ਖੁਆਰੀ, ਨਾਕਾਮੀ, ਇਹ ਸਭ ਤਾਂ ਹੋਣਾ ਹੀ ਹੈ ਨਾ। ਮਤਲਬ ਤੁਹਾਡੀ ਜ਼ਮੀਰ ਤੁਹਾਡਾ ਰੱਬ ਵੱਲੋਂ ਇੱਕ ਅਰਲੀ ਵਾਰਨਿੰਗ ਸਿਸਟਮ ਹੈ। ਉਹਨੂੰ ਬੰਦ ਕਰਨਾ ਮਤਲਬ ਰੂਹਾਨੀ ਐਕਸੀਡੈਂਟ ਨੂੰ ਸੱਦਾ ਦੇਣਾ। ਤੇ ਇਸੇ ਕਰਕੇ ਸਰੋਤ ਇੱਕ ਅਜੋਕੇ ਰੁਝਾਨ ਤੇ ਵੀ ਚਿੰਤਾ ਕਰਦੇ ਨੇ ਕਿ ਕਈ ਲੋਕ ਅੱਜਕੱਲ੍ਹ ਆਪਣੀਆਂ ਕਮਜ਼ੋਰੀਆਂ ਲਈ ਨਾ ਬਹਾਨੇ ਲੱਭਦੇ ਨੇ, ਉਹਨਾਂ ਨੂੰ ਸਹੀ ਠਹਿਰਾਉਣ ਦੀ ਕੋਸ਼ਿਸ਼ ਕਰਦੇ ਨੇ।
ਉਹ ਕੀ?
ਕਹਿੰਦੇ ਨੇ ਜੀ ਹਾਲਾਤ ਹੀ ਐਸੇ ਸੀ ਜਾਂ ਸਭ ਕਰਦੇ ਨੇ। ਇਹ ਬਹੁਤ ਖਤਰਨਾਕ ਹੈ।
ਹਾਂ, ਇਹ ਤਾਂ ਹੈ। ਆਪਣੀ ਗਲਤੀ ਮੰਨਣ ਦੀ ਬਜਾਏ ਉਸ ਨੂੰ ਜਸਟੀਫਾਈ ਕਰਨਾ। ਪਰ ਇਸ ਜਾਗਰੂਕਤਾ ਦਾ ਇੱਕ ਚੰਗਾ ਪਾਸਾ ਵੀ ਹੈ।
ਉਹ ਕਿਹੜਾ?
ਜਦੋਂ ਕੋਈ ਆਪਣੇ ਨੁਕਸਾਨ ਨੂੰ ਸੱਚੀ ਜਾਣ ਲੈਂਦਾ ਨਾ, ਤਾਂ ਬੰਦਗੀ ਨਾਮਾ ਕਹਿੰਦਾ ਹੈ ਕਿ ਉਹ ਦੂਜਿਆਂ 'ਚ ਨੁਕਸ ਕੱਢਣੇ ਛੱਡ ਦਿੰਦਾ ਹੈ।
ਅੱਛਾ।
ਹਾਂ, ਕਿਉਂਕਿ ਉਸ ਨੂੰ ਆਪਣੀਆਂ ਕਮੀਆਂ ਦਾ ਪਤਾ ਹੁੰਦਾ ਹੈ, ਉਹ ਆਪਣੇ ਆਪ ਨੂੰ ਸਭ ਤੋਂ ਨੀਵਾਂ, ਸਭ ਤੋਂ ਕਮਜ਼ੋਰ ਸਮਝਣ ਲੱਗ ਪੈਂਦਾ ਹੈ।
ਹਾਂਜੀ, ਇਹ ਬਹੁਤ ਵੱਡੀ ਗੱਲ ਹੈ। ਇਸ ਨਾਲ ਨਿਮਰਤਾ ਆਉਂਦੀ ਹੈ ਤੇ ਜਿੱਥੇ ਨਿਮਰਤਾ ਆ ਗਈ, ਉੱਥੇ ਅਹੰਕਾਰ ਘਟਦਾ ਹੈ ਤੇ ਸੁਧਾਰ ਦਾ ਰਸਤਾ ਖੁੱਲ੍ਹਦਾ।
ਸਹੀ। ਨਾਲੇ ਸ਼ਾਇਦ ਦੂਜਿਆਂ ਲਈ ਹਮਦਰਦੀ ਵੀ ਵੱਧ ਜਾਂਦੀ ਹੋਵੇਗੀ।
ਬਿਲਕੁਲ, ਜਦੋਂ ਪਤਾ ਹੋਵੇ ਕਿ ਮੈਂ ਵੀ ਭੁੱਲਣਹਾਰ ਹਾਂ, ਤਾਂ ਦੂਜਿਆਂ ਦੀਆਂ ਗਲਤੀਆਂ ਇੰਨੀਆਂ ਵੱਡੀਆਂ ਨਹੀਂ ਲੱਗਦੀਆਂ।
ਠੀਕ। ਤਾਂ ਜੇ ਕਮਜ਼ੋਰੀਆਂ ਨੂੰ ਸਮਝਣਾ ਤੇ ਉਹਨਾਂ ਬਾਰੇ ਸੁਚੇਤ ਹੋਣਾ ਪਹਿਲਾ ਕਦਮ ਹੈ, ਤਾਂ ਅਗਲਾ ਸਵਾਲ ਤਾਂ ਇਹੀ ਹੈ ਕਿ ਇਹਨਾਂ ਤੋਂ ਪਾਰ ਕਿਵੇਂ ਜਾਣਾ ਹੈ। ਤੇ ਇੱਥੇ ਬੰਦਗੀਨਾਮਾ ਦਾ ਅਗਲਾ ਅਧਿਆਇ, ਯਾਨੀ ਅਧਿਆਇ 16 ਆਉਂਦਾ ਹੈ, guru puja.
ਹਾਂਜੀ।
ਪਰ ਸ਼ਾਇਦ ਇਹ ਉਹ ਪੂਜਾ ਨਹੀਂ ਜਿਸ ਤਰ੍ਹਾਂ ਅਸੀਂ ਆਮ ਤੌਰ ਤੇ ਸੋਚਦੇ ਹਾਂ, ਫੁੱਲ ਚੜਾਉਣਾ ਜਾਂ ਮੱਥਾ ਟੇਕਣਾ। ਇੱਥੇ ਕੀ ਮਤਲਬ ਹੈ?
ਦੇਖੋ, ਇੱਥੇ ਜੋ ਕੇਂਦਰੀ ਨੁਕਤਾ ਹੈ ਨਾ, ਉਹ ਬਹੁਤ ਸਪਸ਼ਟ ਤੇ ਬਹੁਤ ਡੂੰਘਾ ਹੈ। ਲਿਖਤ ਜ਼ੋਰ ਦਿੰਦੀ ਹੈ ਕਿ ਅਸਲ ਸ਼ਰਧਾ, ਅਸਲ ਗੁਰੂ ਭਗਤੀ ਉਹ ਹੈ ਜੋ ਗੁਰੂ ਨੂੰ ਖੁਸ਼ ਕਰਨ ਲਈ ਹੋਵੇ, ਆਪਣੀ ਤਸੱਲੀ ਲਈ ਨਹੀਂ।
ਆਪਣੀ ਤਸੱਲੀ ਲਈ ਨਹੀਂ?
ਹਾਂ, ਆਪਣੀ ਖੁਸ਼ੀ ਲਈ ਨਹੀਂ, ਗੁਰੂ ਦੀ ਖੁਸ਼ੀ ਲਈ। ਤੇ ਇਹਦੇ ਲਈ ਸਭ ਤੋਂ ਪਹਿਲੀ ਸ਼ਰਤ ਕੀ ਹੈ?
ਆਪਣੀ ਮਰਜ਼ੀ ਨੂੰ, ਆਪਣੀ ਇੱਛਾ ਨੂੰ ਗੁਰੂ ਦੀ ਰਜ਼ਾ ਦੇ ਹੇਠਾਂ ਕਰਨਾ।
ਆਪਣੀ ਮਰਜ਼ੀ ਛੱਡਣੀ। ਹਾਂਜੀ, ਜਿਵੇਂ ਕਿਹਾ ਗਿਆ ਹੈ, ਪਿਆਰੇ ਦੀ ਰਜ਼ਾ ਵਿੱਚ ਆਪਣੀ ਰਜ਼ਾ ਨੂੰ ਮਿਲਾਉਣਾ, ਇਹ ਰੂਹਾਨੀ ਰਾਹ ਦਾ ਬੁਨਿਆਦੀ ਅਸੂਲ ਹੈ। ਜਿਹੜੇ ਰੱਬ ਦੇ ਰਾਹ ਤੇ ਚੱਲਣ ਵਾਲੇ ਨੇ, ਉਹਨਾਂ ਲਈ ਭਗਤੀ ਦਾ ਸਿਖਰ ਕੀ ਹੈ? ਸਵੈ ਦਾ, ਯਾਨੀ ਹਉਮੈ ਦਾ ਪੂਰੀ ਤਰ੍ਹਾਂ ਖਤਮ ਹੋ ਜਾਣਾ ਤੇ ਰੱਬ ਨਾਲ ਇੱਕ ਹੋ ਜਾਣਾ।
ਅੱਛਾ।
ਤਾਂ ਗੁਰੂ ਦੀ ਪੂਜਾ ਇਸ ਅਰਥ ਵਿੱਚ ਇਸ ਸਵੈ ਨੂੰ ਮਿਟਾਉਣ ਦਾ ਇੱਕ ਤਰੀਕਾ ਹੈ ਤਾਂ ਕਿ ਪ੍ਰਭੂ ਨਾਲ ਮਿਲਾਪ ਹੋ ਸਕੇ। ਇਸੇ ਲਈ ਕਿਹਾ ਜਾਂਦਾ ਹੈ ਕਿ ਰੱਬ ਦੀ ਮਿਹਰ ਗੁਰੂ ਦੀ ਖੁਸ਼ੀ ਤੇ ਨਿਰਭਰ ਕਰਦੀ ਹੈ।
ਇਹ ਤਾਂ ਬਹੁਤ ਬਹੁਤ ਵੱਡੀ ਗੱਲ ਕਹਿ ਦਿੱਤੀ। ਪਰ ਨਾਲ ਹੀ ਨਾ ਇਹ ਗ੍ਰੰਥ ਇੱਕ ਪ੍ਰੈਕਟੀਕਲ ਮੁਸ਼ਕਿਲ ਵੱਲ ਵੀ ਇਸ਼ਾਰਾ ਕਰਦਾ ਹੈ।
ਉਹ ਕੀ?
ਕਿ ਆਮ ਤੌਰ ਤੇ ਜ਼ਿਆਦਾਤਰ ਲੋਕ ਗੁਰੂ ਦੀ ਪੂਜਾ ਕਰਦੇ ਤਾਂ ਹਨ, ਪਰ ਆਪਣੀ ਤਸੱਲੀ ਲਈ।
ਹਾਂ, ਇਹ ਸੱਚ ਹੈ।
ਮਤਲਬ ਉਹ ਇਹ ਨਹੀਂ ਸੋਚਦੇ ਕਿ ਗੁਰੂ ਦੀ ਅਸਲ ਖੁਸ਼ੀ ਕਿਸ ਗੱਲ ਵਿੱਚ ਹੈ। ਬਸ ਜੋ ਰਸਮਾਂ ਨੇ ਜਾਂ ਜੋ ਉਹਨਾਂ ਨੂੰ ਚੰਗਾ ਲੱਗਦਾ, ਉਹ ਕਰੀ ਜਾਂਦੇ ਨੇ। ਇਹ ਤਾਂ ਬਹੁਤ ਔਖਾ ਹੋਵੇਗਾ, ਆਪਣੀ ਮਰਜ਼ੀ ਨੂੰ ਪਿੱਛੇ ਰੱਖਣਾ।
ਬਿਲਕੁਲ ਔਖਾ ਹੈ। ਹਉਮੈ ਬੜੀ ਤਾਕਤਵਰ ਚੀਜ਼ ਹੈ।
ਤਾਂ ਫਿਰ ਪਤਾ ਕਿਵੇਂ ਲੱਗੇ ਕਿ ਗੁਰੂ ਦੀ ਅਸਲ ਰਜ਼ਾ ਕੀ ਹੈ? ਗੁਰੂ ਕੀ ਚਾਹੁੰਦੇ ਨੇ?
ਆ ਜਵਾਬ ਇਸ ਲਿਖਤ ਮੁਤਾਬਿਕ ਬਹੁਤ ਸਿੱਧਾ ਤੇ ਸਾਫ਼ ਹੈ।
ਗੁਰੂ ਗ੍ਰੰਥ ਸਾਹਿਬ ਵਿੱਚ।
ਅੱਛਾ।
ਜਿਹੜੇ ਲੋਕ ਸੱਚਮੁੱਚ ਗੁਰੂ ਦੇ ਮਨ ਨੂੰ, ਗੁਰੂ ਦੀ ਇੱਛਾ ਨੂੰ ਸਮਝਣਾ ਚਾਹੁੰਦੇ ਨੇ, ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਨੂੰ ਬਹੁਤ ਧਿਆਨ ਨਾਲ, ਵਿਚਾਰ ਨਾਲ, ਸ਼ਰਧਾ ਨਾਲ ਪੜ੍ਹਨਾ ਪਵੇਗਾ, ਸਮਝਣਾ ਪਵੇਗਾ। ਸਰੋਤ ਤਾਂ ਇਹ ਵੀ ਕਹਿੰਦੇ ਨੇ ਕਿ ਗੁਰੂ ਗ੍ਰੰਥ ਸਾਹਿਬ ਸਾਰੇ ਰੂਹਾਨੀ ਭੇਦ ਬਿਨਾਂ ਕਿਸੇ ਲੁਕਾਅ ਦੇ ਖੋਲ੍ਹਦਾ ਹੈ। ਗੁਰੂ ਕੀ ਚਾਹੁੰਦੇ ਨੇ, ਉਹਨਾਂ ਨੂੰ ਕੀ ਪਸੰਦ ਹੈ, ਕੀ ਨਾ ਪਸੰਦ, ਇਹ ਸਭ ਗੁਰਬਾਣੀ ਦੇ ਡੂੰਘੇ ਅਧਿਐਨ ਤੇ ਮਨਨ ਤੋਂ ਹੀ ਪਤਾ ਲੱਗ ਸਕਦਾ ਹੈ। ਸਿਰਫ ਰਸਮੀ ਪਾਠ ਨਾਲ ਨਹੀਂ, ਸਗੋਂ ਅਰਥਾਂ ਨੂੰ ਸਮਝ ਕੇ ਜ਼ਿੰਦਗੀ 'ਚ ਉਤਾਰਨ ਦੀ ਕੋਸ਼ਿਸ਼ ਨਾਲ।
ਤੇ ਜਦੋਂ ਕੋਈ ਇਸ ਤਰ੍ਹਾਂ ਗੁਰਬਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰਦਾ ਹੈ ਤਾਂ ਇੱਕ ਹੋਰ ਹੈਰਾਨੀ ਵਾਲੀ ਗੱਲ ਪਤਾ ਲੱਗਦੀ ਹੈ ਕਿ ਗੁਰੂ ਸਿਰਫ ਇਹ ਨਹੀਂ ਚਾਹੁੰਦੇ ਕਿ ਉਹਨਾਂ ਦੀ ਪੂਜਾ ਹੋਵੇ ਜਾਂ ਬਸ ਸਤਿਕਾਰ ਕੀਤਾ ਜਾਵੇ।
ਕੀ? ਹਾਂਜੀ।
ਉਹਨਾਂ ਦੀ ਅਸਲ ਇੱਛਾ ਤਾਂ ਇਹ ਹੈ ਕਿ ਸਿੱਖ ਉਹਨਾਂ ਦੇ ਸੱਚੇ ਵਾਰਿਸ ਬਣਨ, ਉਹਨਾਂ ਦੇ ਨਕਸ਼ੇ ਕਦਮ ਤੇ ਚੱਲਣ।
ਬਿਲਕੁਲ, ਵਾਰਿਸ ਬਣਨ।
ਕਿ ਇਹਦਾ ਮਤਲਬ ਹੋਇਆ ਕਿ ਗੁਰੂ ਦੀਆਂ ਸਿੱਖਿਆਵਾਂ ਨੂੰ ਆਪਣੇ ਅੰਦਰ ਵਸਾਉਣਾ, ਉਹਨਾਂ ਮੁਤਾਬਿਕ ਜੀਣਾ ਤੇ ਖੁਦ ਗੁਰੂ ਵਾਲੇ ਗੁਣ ਅਪਣਾਉਣ ਦੀ ਕੋਸ਼ਿਸ਼ ਕਰਨਾ। ਜਿਵੇਂ ਗੁਰਬਾਣੀ 'ਚ ਵੀ ਹੈ, ਸਿੱਖੀ ਸਿੱਖਿਆ ਗੁਰ ਵਿਚਾਰ।
ਸਹੀ।
ਮਤਲਬ ਸਿੱਖੀ ਹੈ ਹੀ ਗੁਰੂ ਦੀ ਸਿੱਖਿਆ ਤੇ ਵਿਚਾਰ ਕਰਨਾ ਤੇ ਉਸ ਨੂੰ ਅਪਣਾਉਣਾ।
ਬਿਲਕੁਲ ਸਹੀ। ਇੱਥੇ ਇੱਕ ਹੋਰ ਬਹੁਤ ਮਹੱਤਵਪੂਰਨ ਗੱਲ ਸਮਝ ਆਉਂਦੀ ਹੈ। ਸੱਚੀ ਸ਼ਰਧਾ ਇਹ ਨਹੀਂ ਕਿ ਤੁਸੀਂ ਗੁਰੂ ਕੋਲੋਂ ਕੀ ਲੈਂਦੇ ਹੋ।
ਅੱਛਾ।
ਸਗੋਂ ਇਹ ਹੈ ਕਿ ਤੁਸੀਂ ਗੁਰੂ ਦੀਆਂ ਸਿੱਖਿਆਵਾਂ ਤੇ ਚੱਲ ਕੇ ਕੀ ਬਣਦੇ ਹੋ।
ਵਾਹ!
ਸਰੋਤ ਹੋਰ ਸਾਫ਼ ਕਰਦੇ ਨੇ ਕਿ ਗੁਰੂ ਸਭ ਤੋਂ ਵੱਧ ਖੁਸ਼ ਉਸ ਸਿੱਖ ਨਾਲ ਹੁੰਦੇ ਨੇ ਜੋ ਉਹਨਾਂ ਦੀਆਂ ਗੱਲਾਂ ਨੂੰ ਸਮਝਦਾ ਹੈ ਤੇ ਜ਼ਿੰਦਗੀ ਵਿੱਚ ਕਮਾਉਂਦਾ ਹੈ। ਇੱਕ ਸੱਚੇ ਗੁਰੂ ਦੀ ਸਭ ਤੋਂ ਵੱਡੀ ਖੁਸ਼ੀ ਪਤਾ ਕੀ ਹੈ?
ਈ ਜੀ।
ਉਹ ਇਹ ਹੈ ਕਿ ਉਹ ਆਪਣਾ ਸਾਰਾ ਰੂਹਾਨੀ ਖਜ਼ਾਨਾ, ਆਪਣਾ ਸਾਰਾ ਗਿਆਨ ਆਪਣੇ ਉਸ ਸੱਚੇ ਸਿੱਖ ਨੂੰ ਖੁੱਲ੍ਹੇ ਦਿਲ ਨਾਲ ਦੇ ਦੇਣ। ਕਿਉਂਕਿ ਗੁਰੂ ਤਾਂ ਆਪ ਪੂਰੇ ਨੇ, ਉਹਨਾਂ ਨੂੰ ਕੋਈ ਕਮੀ ਨਹੀਂ, ਉਹ ਰੱਬ ਨਾਲ ਇੱਕ ਨੇ।
ਹਾਂਜੀ।
ਇਸ ਲਈ ਉਹਨਾਂ ਦੀ ਸਭ ਤੋਂ ਡੂੰਘੀ ਇੱਛਾ ਇਹੀ ਹੁੰਦੀ ਹੈ ਕਿ ਉਹ ਆਪਣੇ ਸਿੱਖ ਨੂੰ ਵੀ ਆਪਣੇ ਵਰਗਾ ਬਣਾ ਲੈਣ, ਕਮੀਆਂ ਤੋਂ ਰਹਿਤ, ਰੱਬੀ ਗੁਣਾਂ ਵਾਲਾ। ਜਿਵੇਂ ਗੁਰੂ ਅਰਜਨ ਦੇਵ ਜੀ ਨੇ ਕਿਹਾ, ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨ ਜਾਣੋ ਮਾਣਸ ਦੇਹਾ।
ਮਤਲਬ ਰੱਬ ਦਾ ਸੇਵਕ ਰੱਬ ਵਰਗਾ ਹੀ ਹੋ ਜਾਂਦਾ ਹੈ, ਸਿਰਫ ਸਰੀਰ ਦਾ ਫਰਕ ਰਹਿ ਜਾਂਦਾ ਹੈ।
ਹਾਂਜੀ, ਇਹੀ ਭਾਵ ਹੈ।
ਇਹ ਗੱਲ ਤਾਂ ਸਿੱਧੀ ਪਹਿਲੇ ਅਧਿਆਇ ਨਾਲ ਜੁੜ ਗਈ।
ਹਾਂਜੀ।
ਕਮਜ਼ੋਰੀਆਂ ਤੇ ਕਾਬੂ ਪਾਉਣ ਦਾ ਤਰੀਕਾ ਹੀ ਗੁਰੂ ਦੀ ਸਿੱਖਿਆ ਤੇ ਚੱਲਣਾ ਹੈ।
ਬਿਲਕੁਲ। ਇਹ ਦੋਵੇਂ ਅਧਿਆਏ ਅਸਲ ਵਿੱਚ ਇੱਕ ਦੂਜੇ ਨੂੰ ਪੂਰਾ ਕਰਦੇ ਨੇ। ਗੁਰੂ ਦੀ ਸਿੱਖਿਆ ਤੇ ਚੱਲਣਾ ਹੀ ਆਤਮਾ ਨੂੰ ਸ਼ੁੱਧ ਕਰਨ ਦਾ, ਹਉਮੈ ਤੋਂ ਛੁਟਕਾਰਾ ਪਾਉਣ ਦਾ ਰਾਹ ਹੈ ਤੇ ਇਹੀ ਰਾਹ ਅੱਗੇ ਜਾ ਕੇ ਸਵੈ ਦੇ ਖਾਤਮੇ, ਯਾਨੀ ਆਪਣੀ ਹਉਮੈ ਦੇ ਮਿਟਣ ਤੇ ਰੱਬ ਨਾਲ ਇੱਕ ਹੋਣ ਵੱਲ ਲੈ ਜਾਂਦਾ ਹੈ। ਇਸ ਲਈ ਗੁਰੂ ਦੀ ਸੱਚੀ ਪੂਜਾ ਅਸਲ ਵਿੱਚ ਆਪਣਾ ਆਤਮਿਕ ਬਦਲਾਅ ਕਰਨਾ ਹੈ।
ਤਾਂ ਜੇ ਆਪਾਂ ਅੱਜ ਦੀ ਸਾਰੀ ਗੱਲਬਾਤ ਨੂੰ ਸਮੇਟੀਏ ਤਾਂ ਮੁੱਖ ਗੱਲਾਂ ਕੀ ਨਿਕਲੀਆਂ? ਪਹਿਲੀ ਕਿ ਆਪਣੀਆਂ ਕਮਜ਼ੋਰੀਆਂ ਨੂੰ ਪਛਾਣਨਾ, ਮੰਨਣਾ ਤੇ ਉਹਨਾਂ ਬਾਰੇ ਹਮੇਸ਼ਾ ਸੁਚੇਤ ਰਹਿਣਾ ਬਹੁਤ ਜ਼ਰੂਰੀ ਹੈ। ਇਹ ਪਹਿਲਾ ਕਦਮ ਹੈ ਉਹਨਾਂ ਤੇ ਕਾਬੂ ਪਾਉਣ ਲਈ। ਇਸ ਤੋਂ ਬਿਨਾਂ ਅੱਗੇ ਨਹੀਂ ਵਧਿਆ ਜਾ ਸਕਦਾ।
ਸਹੀ ਗੱਲ ਹੈ।
ਤੇ ਦੂਜੀ ਗੱਲ ਕਿ ਗੁਰੂ ਪ੍ਰਤੀ ਸੱਚੀ ਸ਼ਰਧਾ ਜਾਂ ਪੂਜਾ ਸਿਰਫ ਬਾਹਰੀ ਰਸਮਾਂ ਜਾਂ ਆਪਣੀ ਤਸੱਲੀ ਲਈ ਨਹੀਂ ਹੈ।
ਹਾਂਜੀ।
ਇਸ ਦਾ ਅਸਲ ਮਤਲਬ ਹੈ ਗੁਰੂ ਦੀ ਰਜ਼ਾ ਨੂੰ ਸਮਝਣਾ, ਜੋ ਗੁਰਬਾਣੀ ਤੋਂ ਪਤਾ ਲੱਗਦੀ ਹੈ, ਤੇ ਉਹਨਾਂ ਦੀਆਂ ਸਿੱਖਿਆਵਾਂ ਨੂੰ ਆਪਣੀ ਜ਼ਿੰਦਗੀ ਵਿੱਚ ਢਾਲਣਾ।
ਕੋਸ਼ਿਸ਼ ਕਰਨਾ ਕਿ ਉਹਨਾਂ ਵਰਗੇ ਬਣੀਏ, ਇਸ ਨਾਲ ਹੀ ਅਸਲ ਆਤਮਿਕ ਸ਼ੁੱਧਤਾ ਤੇ ਬਦਲਾਅ ਆਉਂਦਾ ਹੈ।
ਬਿਲਕੁਲ ਠੀਕ ਕਿਹਾ।
ਇਹ ਦੋਵੇਂ ਅਧਿਆਏ ਅਸਲ ਵਿੱਚ ਇੱਕੋ ਸਿੱਕੇ ਦੇ ਦੋ ਪਾਸੇ ਨੇ। ਇੱਕ ਪਾਸੇ ਸਮੱਸਿਆ ਯਾਨੀ ਕਮਜ਼ੋਰੀਆਂ,
ਤੇ ਦੂਜੇ ਪਾਸੇ ਹੱਲ, ਯਾਨੀ ਗੁਰੂ ਦੀ ਸਿੱਖਿਆ ਨੂੰ ਅਪਣਾਉਣਾ।
ਹਾਂਜੀ। ਤੇ ਅਖੀਰ ਵਿੱਚ ਨਾ ਇਹਨਾਂ ਵਿਚਾਰਾਂ ਦੇ ਆਧਾਰ ਤੇ ਇੱਕ ਸਵਾਲ ਸ਼ਾਇਦ ਸੋਚਣ ਲਈ ਛੱਡਿਆ ਜਾ ਸਕਦਾ ਹੈ।
ਜ਼ਰੂਰ। ਜੇ ਸਿੱਖਿਆਵਾਂ ਨੂੰ ਸਮਝਣਾ ਤੇ ਉਹਨਾਂ ਤੇ ਚੱਲਣਾ ਹੀ ਸਭ ਤੋਂ ਮਹੱਤਵਪੂਰਨ ਹੈ, ਤਾਂ ਫਿਰ ਇੱਕ ਆਮ ਇਨਸਾਨ ਆਪਣੀ ਰੋਜ਼ ਦੀ ਜ਼ਿੰਦਗੀ ਵਿੱਚ, ਖਾਸ ਕਰਕੇ ਜਦੋਂ ਉਹ ਆਪਣੀਆਂ ਕਮਜ਼ੋਰੀਆਂ ਨਾਲ ਲੜ ਰਿਹਾ ਹੁੰਦਾ ਹੈ, ਆਪਣੀ ਹਉਮੈ ਨਾਲ ਜੂਝ ਰਿਹਾ ਹੁੰਦਾ ਹੈ, ਉਹ ਇਸ ਗੱਲ ਵਿੱਚ ਫਰਕ ਕਿਵੇਂ ਮਹਿਸੂਸ ਕਰੇ ਕਿ ਉਸ ਦੀ ਭਗਤੀ ਜਾਂ ਸ਼ਰਧਾ ਸਿਰਫ ਇੱਕ ਆਦਤ ਹੈ ਜਾਂ ਆਪਣੀ ਤਸੱਲੀ ਲਈ ਹੈ?
ਜਾਂ ਫਿਰ ਇਹ ਵਾਕਈ ਗੁਰੂ ਦੀ ਰਜ਼ਾ ਨੂੰ ਮੁੱਖ ਰੱਖ ਕੇ ਕੀਤੀ ਜਾ ਰਹੀ ਸੱਚੀ ਕੋਸ਼ਿਸ਼ ਹੈ?
ਹਾਂ, ਇਹ ਫਰਕ ਕਰਨਾ, ਇਹ ਕਿਵੇਂ ਹੋਵੇ? ਇਹ ਸਵਾਲ ਨਾ ਮਨੁੱਖੀ ਹਕੀਕਤ ਤੇ ਰੂਹਾਨੀ ਆਦਰਸ਼ ਦੇ ਵਿਚਕਾਰ ਜੋ ਖਿੱਚੋਤਾਣ ਹੈ, ਉਸ ਨੂੰ ਸਾਹਮਣੇ ਲਿਆਉਂਦਾ ਹੈ। ਤੇ ਸ਼ਾਇਦ ਹੋਰ ਡੂੰਘਾਈ ਨਾਲ ਆਪਣੇ ਅੰਦਰ ਝਾਤੀ ਮਾਰਨ ਦੀ, ਹੋਰ ਇਮਾਨਦਾਰੀ ਦੀ ਮੰਗ ਕਰਦਾ ਹੈ।